ਉੱਤੇ ਵੀ ਕਿੱਕਲੀਆਂ ਵੀ ਬਹੁਤ ਆ ਗਈਆਂ, ਤੁਸੀਂ ਵੀ ਸੁਣ ਲਈਆਂ, ਕਹਿੰਦੇ ਬਠਿੰਡੇ ਵਾਲੀ ਸੀਟ ਫਸ ਗਈ ਆ ਹੁਣ।
ਹਾਂ, Bhagwant Mann ਵਾਸਤੇ ਫਸੀ ਹੈ, ਕਾਂਗਰਸ ਵਾਸਤੇ ਫਸੀ ਹੈ ਤੇ ਭਾਜਪਾ ਵਾਸਤੇ ਫਸੀ ਜ਼ਰੂਰ ਹੈ।
ਕਾਰ ਮੈਂ ਸਿੱਧਾ ਆਉਣਾ ਮੁੱਖ ਮੰਤਰੀ Bhagwant Mann ਤੇ। ਜਦੋਂ ਤੁਸੀਂ ਉਹ ਪੰਜਾਬ ਬਚਾਓ ਯਾਤਰਾ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪੁਲਸੀਆਂ ਨੂੰ ਇਹ ਹੱਥ ਮਾਰਨਾ ਕਿ ਅਸੀਂ ਨੌਕਰੀ ਦਿੱਤੀ ਹੈ, ਖਿਆਲ ਰੱਖਿਓ ਇਸ ਵਾਰੀ, ਉਹ ਉਹਨਾਂ ਗੱਲਾਂ ਨੂੰ ਵੀ ਟੀਚਰ 'ਚ ਬਦਲ ਦਿੰਦੇ ਆ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ ਹੈ, ਇਹ ਤੇ ਅੱਜ ਦੱਸਦੇ ਫਿਰਦੇ ਆ ਕਿ ਪਰਿਵਾਰ ਬਚਾਉਣਾ ਹੈ ਅਸੀਂ।
ਇਹਨੂੰ ਟੀਚਰਾਂ ਦੇ ਇਲਾਵਾ ਹੋਰ ਤਾਂ ਕੁਝ ਆਂਦਾ ਹੀ ਨਹੀਂ ਹੈ। ਚਾਰ ਤਰੀਕ ਨੂੰ ਵਧੀਆ ਵਧੀਆ ਇਹਦੀ ਟੀਚਰਾਂ ਲੋਕ ਕਰਨਗੇ।
ਪਹਿਲਾਂ ਵਾਲਿਆਂ ਨੇ ਜਿਨ੍ਹਾਂ ਨੇ ਰਾਜ ਕੀਤਾ ਨਾ, ਸਰਕਾਰੀ ਪ੍ਰਾਪਰਟੀਆਂ ਨੂੰ ਵੇਚ ਦਿੱਤਾ, ਆਪਦੇ ਘਰ ਭਰ ਲਏ, ਵੱਡੇ ਵੱਡੇ ਹੋਟਲ ਮਹਿਲ ਉਸਾਰ ਲਏ, ਪਰ ਅਸੀਂ ਆਏ ਆ ਜਿਹੜੇ ਸਰ ਪ੍ਰਾਈਵੇਟ ਨੂੰ ਸਰਕਾਰੀ 'ਚ ਤਬਦੀਲ ਕਰ ਰਹੇ ਹਾਂ।
ਜਿਹੜਾ ਨੇ ਵੱਡੇ ਵੱਡੇ ਹੋਟਲ ਪਾਏ ਨੇ ਨਾ, ਉਹਨਾਂ ਨੇ ਹੀ ਬਿਜਲੀ ਸਰਪਲਸ ਕੀਤੀ, ਉਹਨਾਂ ਨੇ ਚਾਰੋਂ ਚੁਫੇਰੇ ਆ ਸੜਕਾਂ ਬਣਾਈਆਂ, ਉਹਨਾਂ ਨੇ ਹੀ ਹਵਾਈ ਅੱਡੇ ਬਣਾਏ। ਸਾਰੀ ਪਾਰਟੀਆਂ ਦਾ ਪੂਰਾ ਜ਼ੋਰ ਹੀ ਇੱਥੇ ਹੁੰਦਾ ਹੈ, ਜਿਵੇਂ ਕਿਵੇਂ ਇਹਨੂੰ ਹਰਾਈਏ। ਕਿ ਪਹਿਲੇ ਬਾਕੀ ਸਾਰੇ ਵਿਰੋਧੀ ਇਕੱਠੇ ਹੋ ਕੇ ਆਉਂਦੇ ਸੀ, ਹੁਣ ਵਿਰੋਧੀਆਂ ਨੇ ਆਪ ਦੇ ਕੈਂਡੀਡੇਟਸ ਹੀ ਸਾਡੇ ਵਿੱਚੋਂ ਖੜੇ ਕੀਤੇ ਨੇ ਕਿ ਇਹ ਅੰਦਰੋਂ ਖੋਰਾ ਲਾਈਏ।
ਔਰ ਤੁਹਾਨੂੰ ਹੀ ਨਿਸ਼ਾਨੇ ਉੱਤੇ ਕਿਉਂ ਲਿਆ ਜਾ ਰਿਹਾ ਭਾਸ਼ਣਾਂ ਦੇ ਵਿੱਚ?
ਉਹਨਾਂ ਨੂੰ ਕੋਈ ਖਤਰਾ ਲੱਗਦਾ ਹੋਊਗਾ ਇਸ ਕਰਕੇ। ਪਿਛਲੇ ਦਸ ਦਿਨਾਂ 'ਚ ਤਿੰਨ ਗੇੜੇ Bhagwant Mann ਲਾ ਗਿਆ ਹੈਗਾ, ਕੇਜਰੀਵਾਲ ਲਾ ਗਿਆ ਹੈ। Bhagwant Mann ਸਾਹਿਬ ਤਾਂ ਬਥੇਰੀ ਕੋਸ਼ਿਸ਼ ਕਰ ਰਹੇ ਨੇ, ਇੰਨੀ ਕੋਸ਼ਿਸ਼ ਤੇ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰਨ 'ਚ ਕਰ ਲੈਂਦੇ ਤਾਂ ਕਿੰਨਾ ਭਲਾ ਹੋ ਜਾਂਦਾ।
ਮੁਫਤ ਬਿਜਲੀ ਤੋਂ, ਚਾਹੇ ਉਹ ਘਰਾਂ ਦੀ ਬਿਜਲੀ ਹੈ ਚਾਹੇ ਖੇਤਾਂ ਦੀ, ਕਹਿੰਦੇ ਕਿਸਾਨ ਸੌਖੇ ਅਸੀਂ ਕੀਤੇ, ਮਜ਼ਦੂਰ ਸੌਖੇ ਅਸੀਂ ਕੀਤੇ।
ਤਾਂ ਉਹ ਬਿਜਲੀ ਨੂੰ ਪੈਦਾ ਕਿਹਨਾਂ ਕੀਤਾ? ਜੇ ਬਿਜਲੀ ਅੱਜ ਆ ਰਹੀ ਹੈ, ਜੇ ਕਿਸੇ ਦੇ ਘਰ 'ਚ ਪੱਖਾ ਚੱਲ ਰਿਹਾ, ਬੱਤੀ ਚੱਲ ਰਹੀ ਹੈ, ਖੇਤਾਂ 'ਚ ਆ ਰਹੀ ਹੈ, ਇਹ ਦੇਣ ਤਾਂ ਅਕਾਲੀ ਦਲ ਦੀ ਹੈ।
ਜਿਨ੍ਹਾਂ ਨੇ ਸੱਤਰ ਸਾਲ ਪਿੱਛੇ ਰਾਜ ਕੀਤਾ, ਚਾਹੇ ਕਾਂਗਰਸ ਸੀ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਦਾ ਗੱਠਜੋੜ ਰਿਹਾ, ਉਹ ਕਹਿੰਦੇ ਕਿ ਤਬਾਹ ਹੀ ਪੰਜਾਬ ਨੇ ਉਹਨਾਂ ਨੂੰ ਕੀਤਾ, ਕਿਉਂਕਿ ਕਰਜ਼ੇ ਦੀਆਂ ਪੰਡਾਂ ਭਾਰੀ ਹੁੰਦੀਆਂ ਗਈਆਂ ਪੰਜਾਬ ਦੇ ਸਿਰ ਤੇ।
ਤਾਂ ਹੀ ਇਹਨਾਂ ਨੇ ਤੇ ਇਹਨਾਂ ਦੀ ਭਾਈਵਾਲ ਪਾਰਟੀ ਨੇ ਜਿੰਨਾ ਕਰਜ਼ਾ ਪਿਛਲੇ ਸੱਤਰ ਸਾਲ 'ਚ ਪੰਜਾਬ 'ਚ ਸੀਗਾ, ਸੱਤ ਸਾਲਾਂ 'ਚ ਉਹਨੂੰ ਡਬਲ ਕਰਤਾ। ਸ਼ਰਾਬ ਦੇ ਘੁਟਾਲੇ 'ਚ ਜਿਹੜਾ ਦਿੱਲੀ 'ਚ ਘੁਟਾਲਾ ਹੋਇਆ, ਜਿਹਦੇ ਕਰਕੇ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਅੱਜ ਜੇਲ੍ਹ ਤੋਂ ਬੇਲ 'ਤੇ ਬਾਹਰ ਨਿਕਲ ਕੇ ਆਇਆ ਹੈਗਾ, ਦੋ ਤਰੀਕ ਨੂੰ ਵਾਪਸ ਜਾਊਗਾ। ਹੁਣ ਸਾਡਾ ਸਟੈਂਡਰਡ ਸੀਗਾ ਕਿ ਏਮਜ਼ ਵਰਗਾ ਹਸਪਤਾਲ ਆਏ, ਇਹਨਾਂ ਦਾ ਸਾਰਾ ਫੋਕਾ ਫਰਜ਼ੀ ਕੰਮ ਹੈਗਾ। ਪੰਜਾਬ ਦੇ ਲੋਕੀ ਇਹਨੂੰ ਸਮਝ ਗਏ। ਆਪਣੇ ਬੱਚਿਆਂ ਦਾ ਹੱਕ ਮਾਰ ਕੇ ਰਾਜਸਥਾਨ ਤੇ ਉੱਥੇ ਹਰਿਆਣੇ 'ਚ ਆਪਣੀ ਵੋਟਾਂ ਪੱਕੀ ਕਰਦੇ ਫਿਰਦੇ ਨੇ।
ਪਰ ਆਪ ਦੇ ਮੰਤਰੀ ਇਹ ਕਹਿੰਦੇ ਇਸ ਸਵਾਲ ਦੇ ਉੱਤੇ, ਵਿਧਾਨ ਸਭਾ ਦੇ ਅੰਦਰ ਵੀ ਘੇਰਿਆ ਗਿਆ ਇਸ ਮੁੱਦੇ ਦੇ ਉੱਤੇ, ਉਹ ਕਹਿੰਦੇ ਕਿ ਅਨਪੜ੍ਹ ਵਾਲੀਆਂ ਗੱਲਾਂ ਹੈ, ਜੇਕਰ ਗੈਰ ਪੰਜਾਬੀ ਇੱਥੇ ਆ ਕੇ ਨੌਕਰੀ ਕਰ ਰਿਹਾ ਆਪਣੇ ਮੈਰਿਟ ਦੇ ਆਧਾਰ ਤੇ, ਸਾਡੇ ਵਾਲੇ ਨਹੀਂ ਜਾਂਦੇ ਕੈਨੇਡਾ ਅਮਰੀਕਾ ਦੇ ਵਿੱਚ, ਮੁੱਖ ਮੰਤਰੀ ਖੁਦ ਕਹਿੰਦੇ ਹੈਗਾ।
ਇਹ ਸਾਡੇ ਵਾਲਿਆਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਕਿਉਂ ਪੈ ਰਹੀ ਹੈ? ਇਸ ਮੁੱਖ ਮੰਤਰੀ ਨੂੰ ਕੰਮ ਤਾਂ ਆਂਦਾ ਹੀ ਨਹੀਂ, ਨਾ ਇਹਨੂੰ ਫਾਈਲ ਸਮਝ ਆਏ, ਨਾ ਇਹਨੂੰ ਸਮਝ ਆਏ ਕਿ ਚਲਾਵਾਂ ਕਿਵੇਂ। ਇਹ ਸਟੇਟ ਚਲਾਉਂਦਾ ਚਲਾਉਂਦਾ ਸਟੇਟ 'ਚ ਬਿਠਾਤਾ ਲੋਕਾਂ ਨੂੰ।
ਨੱਕਾ ਕੀ ਹੁੰਦਾ ਹੈ, ਨੱਕਾ ਮੋੜਨਾ ਕਿਵੇਂ ਹੈ, ਇਹ ਗੱਲਾਂ ਆਉਂਦੀਆਂ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ, ਇਹ ਉਹਨਾਂ ਨੂੰ ਨਹੀਂ ਆਉਂਦੀਆਂ ਜਿਹੜੇ ਮਹਿੰਗੇ ਸਕੂਲਾਂ 'ਚ ਪੜ੍ਹੇ ਆ, ਅੰਗਰੇਜ਼ੀ ਤੋਂ ਬਿਨਾਂ ਬੋਲਦੇ ਨਹੀਂ, ਚਾਹੇ ਉਹ ਵਿਧਾਨ ਸਭਾ ਚਾਹੇ ਪਾਰਲੀਮੈਂਟ ਹੈ।
ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਮਾਸਟਰਾਂ ਦੀ ਜਿਵੇਂ ਕੁੱਟਮਾਰ ਕਰ ਰਿਹਾ ਹੈ, ਕੋਈ ਮਾਸਟਰ ਦਾ ਮੁੰਡਾ ਕਰਦਾ ਹੈ?
ਤੁਹਾਨੂੰ ਦੱਸਦੇ ਆ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵੇਲੇ ਸਭ ਕੁਝ ਹੋਇਆ, ਇੰਨੀ ਛੇਤੀ ਕਿਵੇਂ ਪਲਟਦੀ ਏ ਪਾਸੇ?
ਨਹੀਂ ਤਾਂ ਸਾਡੇ ਵੇਲੇ ਤਾਂ ਇੰਨਾ ਨਸ਼ਾ ਸੀਗਾ ਨਹੀਂ।
ਕਿ ਵੋਟ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਅੱਜ ਪਾ ਦਿਓਗੇ ਪੰਜਾਬੀਓ, ਬਠਿੰਡੇ ਵਾਲਿਓ, ਪਰ ਇਹ ਜਾਣੀ ਕੱਲ੍ਹ ਨੂੰ ਭਾਜਪਾ ਦੇ ਖਾਤੇ 'ਚ ਹੈ। ਕਹਿੰਦਾ ਇਹਨਾਂ ਦੀਆਂ ਅੰਦਰ ਖਾਤੇ ਗੱਲਾਂ ਬਹੁਤ ਚੱਲਦੀਆਂ, ਵੱਖਰੀ ਗੱਲ ਹੈ ਕਿ ਸਾਹਮਣੇ ਨਹੀਂ ਹੋਇਆ ਗੱਠਜੋੜ, ਪਰ ਕੱਲ੍ਹ ਨੂੰ ਇਹਨਾਂ ਨੇ ਇਕੱਠੇ ਹੋਣਾ।
ਇਹਦਾ ਗੱਠਜੋੜ ਤਾਂ ਸਾਹਮਣੇ ਹੋ ਗਿਆ ਨਾ। ਅਸੀਂ ਤਾਂ ਕੁਰਸੀ ਛੱਡੀ ਆ ਪੰਜਾਬ ਖਾਤਰ।
ਕਿਤੇ ਨਾ ਕਿਤੇ ਇਸ ਗੱਲ ਦਾ ਅਫਸੋਸ ਹੁੰਦਾ ਹੈ ਕਿ ਭਾਜਪਾ ਪਿੱਛੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਜਾਂ ਬਾਹਰ ਤਾਂ ਸਟੈਂਡ ਲੈਂਦਾ ਰਿਹਾ, ਚਾਹੇ ਉਹ ਕਸ਼ਮੀਰ ਦੀ ਤਿੰਨ ਸੌ ਸੱਤਰ ਧਾਰਾ ਹਟਾਉਣ ਦੀ ਗੱਲ ਸੀ, ਪਰ ਬਾਅਦ ਵਿੱਚ ਸਾਨੂੰ ਤੇ ਕਿਸਾਨਾਂ ਨੂੰ ਧੋਖਾ ਦਿੱਤਾ ਭਾਜਪਾ ਨੇ।
ਬਿਲਕੁਲ ਧੋਖਾ ਦਿੱਤਾ ਹੈ।
ਲੋਕ ਸਭਾ ਹਲਕਾ ਬਠਿੰਡਾ ਮਾਲਵੇ ਦੀਆਂ ਉਹਨਾਂ ਸੀਟਾਂ ਵਿੱਚੋਂ ਇੱਕ ਹੈ ਜਿਸ ਨੂੰ ਰਾਜਨੀਤੀ ਦੀ ਰਾਜਧਾਨੀ ਵੀ ਦੱਸਿਆ ਜਾਂਦਾ ਰਿਹਾ। ਔਰ ਬਠਿੰਡਾ ਫੋਕਸ ਦੇ ਵਿੱਚ ਕਿਉਂ ਹੈ? ਕਿਉਂਕਿ ਇੱਕ ਪਾਸੇ ਸਰਕਾਰ ਆਪਣਾ ਦਾਅਵਾ ਕਰ ਰਹੀ ਹੈ ਕਿ ਸਾਡੇ ਚੌਵੀ ਪੱਚੀ ਮਹੀਨਿਆਂ ਦੀ ਕਾਰਗੁਜ਼ਾਰੀ ਨੇ ਸਾਨੂੰ ਜਿਤਾ ਕੇ ਭੇਜਣਾ। ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਔਰ ਕੈਬਨਿਟ ਮੰਤਰੀ ਵੀ ਨੇ, ਕਾਂਗਰਸ ਦੇ ਵੱਲੋਂ ਜੀਤ ਮਹਿੰਦਰ ਸਿੰਘ ਸਿੱਧੂ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਨਾਤਾ ਰਿਹਾ। ਤੇ ਫਿਰ ਗੱਲ ਕਰਦੇ ਹਾਂ ਮੌਜੂਦਾ ਇਸ ਸੀਟ ਤੋਂ ਮੈਂਬਰ ਪਾਰਲੀਮੈਂਟ ਬੀਬਾ Harsimrat Kaur Badal ਦੀ। ਉਹ ਸਾਡੇ ਨਾਲ ਬੈਠੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ। ਅਸੀਂ ਗੱਲਬਾਤ ਕਰਦੇ ਹਾਂ। ਬੀਬਾ ਜੀ, ਤੁਹਾਡੇ ਕੋਲ ਪਹਿਲਾਂ ਤਿੰਨ ਦਫਾ ਜ਼ਿੰਮੇਵਾਰੀ ਬਠਿੰਡਾ ਦੇ ਲੋਕਾਂ ਨੇ ਦਿੱਤੀ, ਸੀਟਾਂ ਕਿਸੇ ਵਾਰੇ ਮਾਰਜਨ ਘਟਦਾ ਰਿਹਾ, ਵੱਧਦਾ ਰਿਹਾ। ਚੌਥੀ ਵਾਰ ਦੀ ਇਲੈਕਸ਼ਨ ਦਾ ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਹੈ ਕਿ ਬਾਕੀ ਇਲੈਕਸ਼ਨ ਦੇ ਮੁਕਾਬਲੇ ਇਹ ਮੁਕਾਬਲਾ ਤੁਹਾਨੂੰ ਸੌਖਾ ਲੱਗਦਾ ਜਾਂ ਸਭ ਤੋਂ ਸੌਖਾ ਹੈ?
ਇੱਥੇ ਤਾਂ ਜਿੰਨੇ ਮੁਕਾਬਲੇ ਹੁੰਦੇ ਨੇ, ਤਿੰਨ ਵੀ ਹੋਏ ਨੇ, ਇਹ ਸਾਰੀ ਪਾਰਟੀਆਂ ਦਾ ਪੂਰਾ ਜ਼ੋਰ ਹੀ ਇੱਥੇ ਹੁੰਦਾ ਹੈ ਕਿ ਜਿਵੇਂ ਕਿਵੇਂ ਇਹਨੂੰ ਹਰਾਈਏ। ਅੱਜ ਇਹ ਹੁਣ ਵੀ ਕੋਈ ਡਿਫਰੈਂਟ ਨਹੀਂ ਹੈ, ਸਿਰਫ ਡਿਫਰੈਂਟ ਆ ਹੈਗਾ ਕਿ ਪਹਿਲੇ ਬਾਕੀ ਸਾਰੇ ਵਿਰੋਧੀ ਇਕੱਠੇ ਹੋ ਕੇ ਆਉਂਦੇ ਸੀ, ਹੁਣ ਵਿਰੋਧੀਆਂ ਨੇ ਆਪ ਦੇ ਕੈਂਡੀਡੇਟਸ ਹੀ ਸਾਡੇ ਵਿੱਚੋਂ ਖੜੇ ਕੀਤੇ ਨੇ ਕਿ ਇਹ ਅੰਦਰੋਂ ਖੋਰਾ ਲਾਈਏ, ਜਿਹਦੇ ਕਰਕੇ ਭਾਵੇਂ ਕਾਂਗਰਸ ਦਾ ਕੈਂਡੀਡੇਟ ਉਹ ਵੀ ਅਕਾਲੀ ਦਲ ਤੋਂ ਕੱਢਿਆ ਹੋਇਆ, ਭਾਵੇਂ ਭਾਜਪਾ ਦਾ ਕੈਂਡੀਡੇਟ ਹੋਵੇ ਉਹ ਵੀ ਟਕਸਾਲੀ ਅਕਾਲੀ ਪਰਿਵਾਰ ਦਾ, ਭਾਵੇਂ ਝਾੜੂ ਦਾ ਕੈਂਡੀਡੇਟ ਜਿਹੜਾ ਲੰਬੀ ਬਾਦਲ ਸਾਹਿਬ ਦਾ ਗੜ੍ਹ ਕਹਿਲਾਂਦਾ ਹੈ, ਕਿ ਮੰਤਰੀ ਸਾਹਿਬ ਉੱਥੇ ਡਰਾ ਧਮਕਾ ਕੇ ਕਰ ਲੈਣ, ਉਹਨਾਂ ਦੇ ਪਿਤਾ ਵੀ, ਫਾਦਰ ਸਾਹਿਬ ਵੀ ਐਮਪੀ ਅਕਾਲੀ ਦਲ ਤੋਂ ਹੀ ਸੀਗੇ। ਸੋ ਹੁਣ ਇੱਕ ਇੱਕ ਇਹ ਸਾਜ਼ਿਸ਼ ਹੈ ਕਿ ਅੰਦਰੋਂ ਹਰਾਈਏ, ਜੇ ਬਾਹਰੋਂ ਨਹੀਂ ਹਰਾ ਸਕੇ, ਨਵੀਂ ਸਟ੍ਰੈਟਜੀ ਹੈ। ਸੋ ਹਰ ਵਾਰੀ ਕੁਛ ਨਾ ਕੁਛ ਨਵਾਂ ਇਹ ਕਰਦੇ ਨੇ, ਪਰ ਇਕੱਠੇ ਹੁੰਦੇ ਨੇ।
ਤੁਸੀਂ ਖੁਦ ਦੱਸਿਆ ਕਿ ਇਸ ਵਾਰ ਦੀ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਿਛੋਕੜ ਵਾਲੀ ਸਾਰੇ ਉਮੀਦਵਾਰ ਨੇ, ਲਗਭਗ ਲਗਭਗ ਕੀ ਸਾਰੇ ਹੀ ਜਿਹੜੇ ਮੇਨ ਸਟਰੀਮ 'ਚ ਨੇ, ਔਰ ਤੁਹਾਨੂੰ ਹੀ ਨਿਸ਼ਾਨੇ ਉੱਤੇ ਕਿਉਂ ਲਿਆ ਜਾ ਰਿਹਾ ਭਾਸ਼ਣਾਂ ਦੇ ਵਿੱਚ?
ਉਹਨਾਂ ਨੂੰ ਕੋਈ ਖਤਰਾ ਲੱਗਦਾ ਹੋਊਗਾ ਇਸ ਕਰਕੇ, ਜਿਹਦੇ ਕਰਕੇ ਪਿਛਲੇ ਦਸ ਦਿਨਾਂ 'ਚ ਤਿੰਨ ਗੇੜੇ Bhagwant Mann ਲਾ ਗਿਆ ਹੈਗਾ, ਕੇਜਰੀਵਾਲ ਲਾ ਗਿਆ ਹੈ। ਮੈਨੂੰ ਤਾਂ ਨਹੀਂ ਲੱਗਦਾ ਕੋਈ ਹੋਰ ਹਲਕਾ ਹੋਊਗਾ ਜਿੱਥੇ ਚਾਰ ਚਾਰ ਵਾਰੀ ਗਏ ਨੇ, ਜੇ ਦੋ ਤਿੰਨ ਦਿਨ ਹੋਰ ਪਏ ਨੇ। ਸੋ ਸਾਰੇ ਵੱਡੇ ਲੀਡਰ ਇੱਥੇ ਹੀ ਆ ਰਹੇ ਨੇ ਤੇ ਭਗਵੰਤ ਮਾਨ ਸਾਹਿਬ ਤਾਂ ਬਥੇਰੀ ਕੋਸ਼ਿਸ਼ ਕਰ ਰਹੇ ਨੇ। ਇੰਨੀ ਕੋਸ਼ਿਸ਼ ਤੇ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰਨ 'ਚ ਕਰ ਲੈਂਦੇ ਤਾਂ ਕਿੰਨਾ ਭਲਾ ਹੋ ਜਾਂਦਾ, ਲੇਕਿਨ ਇਹਨਾਂ ਨੂੰ ਨੈਗੇਟਿਵ ਪੋਲਿਟਿਕਸ ਹੀ ਆਉਂਦੀ ਹੈ, ਸਿਰਫ ਗੱਲਾਂ ਆਉਂਦੀਆਂ ਨੇ, ਪੁੱਠੀ ਸਿੱਧੀ ਗੱਲਾਂ। ਹੁਣ ਜਿਹੜੀ ਆਪਣੀ ਪ੍ਰਾਪਤੀਆਂ ਗਿਣਾ ਰਹੇ ਨੇ, ਕੁਝ ਗਿਣਾਉਣ ਤਾਂ ਸਹੀ ਵੀ ਕਿਹੜੀ ਪ੍ਰਾਪਤੀ ਹੈ।
ਪਰ ਉਹ ਚੌਵੀ ਮਹੀਨਿਆਂ ਦਾ ਪ੍ਰਚਾਰ ਜਦੋਂ ਕਰਦੇ ਆ ਤੇ ਸ਼ੁਰੂ ਉਹ ਬਿਜਲੀ ਤੋਂ ਕਰਦੇ ਆ, ਮੁਫਤ ਬਿਜਲੀ ਤੋਂ, ਚਾਹੇ ਉਹ ਘਰਾਂ ਦੀ ਬਿਜਲੀ ਹੈ ਚਾਹੇ ਖੇਤਾਂ ਦੀ। ਕਹਿੰਦੇ ਕਿਸਾਨ ਸੌਖੇ ਅਸੀਂ ਕੀਤੇ, ਮਜ਼ਦੂਰ ਸੌਖੇ ਅਸੀਂ ਕੀਤੇ।
ਤਾਂ ਉਹ ਬਿਜਲੀ ਨੂੰ ਪੈਦਾ ਕਿਹਨੇ ਕੀਤਾ?
ਜਿਹੜੀ ਛੇ ਹਜ਼ਾਰ ਮੈਗਾਵਾਟ ਪਿਛਲੇ ਪੰਜਾਹ ਸਾਲ ਤੋਂ ਪੰਜਾਬ ਦੀ ਪੈਦਾਵਾਰ ਸੀ ਬਿਜਲੀ ਦੀ, ਤੇ ਦਸ ਦਸ ਘੰਟੇ ਦੇ ਕੱਟ ਲੱਗਦੇ ਸੀ ਘਰਾਂ 'ਚ, ਖੇਤਾਂ 'ਚ ਬਿਜਲੀ ਆਉਂਦੀ ਨਹੀਂ ਸੀ। ਇਹ ਛੇ ਹਜ਼ਾਰ ਮੈਗਾਵਾਟ ਨੂੰ ਦਸ ਸਾਲਾਂ ਦੇ ਅੰਦਰ ਬਾਰਾਂ ਹਜ਼ਾਰ ਮੈਗਾਵਾਟ ਕਰਕੇ ਸਰਪਲਸ ਕਿਹਨੇ ਕੀਤਾ? ਜੇ ਬਿਜਲੀ ਅੱਜ ਆ ਰਹੀ ਹੈ, ਜੇ ਕਿਸੇ ਦੇ ਘਰ 'ਚ ਪੱਖਾ ਚੱਲ ਰਿਹਾ, ਬੱਤੀ ਚੱਲ ਰਹੀ ਹੈ, ਖੇਤਾਂ 'ਚ ਆ ਰਹੀ ਹੈ, ਇਹ ਦੇਣ ਤਾਂ ਅਕਾਲੀ ਦਲ ਦੀ ਹੈ। ਤੇ ਸੱਤ ਸਾਲ ਇਹ ਦੋਵਾਂ ਭਾਈਵਾਲ ਪਾਰਟੀਆਂ ਕਾਂਗਰਸ ਜਾਂ ਝਾੜੂ ਹੋਏ, ਇਹਨਾਂ 'ਚ ਇੱਕ ਮੈਗਾਵਾਟ ਵੀ ਪੈਦਾ ਕੀਤਾ ਹੈ। ਅਸੀਂ ਨਵੇਂ ਥਰਮਲ ਖੜੇ ਕਰਤੇ। ਇਹ ਹੁਣ ਰਾਜਨੀਤੀ ਇਹੋ ਜਿਹੀ ਹੋ ਗਈ ਹੈ ਕਿ ਪੁਰਾਣੇ ਥਰਮਲ ਜਿਹੜੇ ਕੰਡਮ ਪਏ ਚੱਲ ਨਹੀਂ ਸਕਦੇ ਸੀ, ਉਹਨਾਂ ਨੂੰ ਹਜ਼ਾਰਾਂ ਰੁਪਏ ਦੇ ਕੇ ਪ੍ਰਾਈਵੇਟ ਤੋਂ ਉਹ ਖਰੀਦੇ ਜਾ ਰਹੇ ਨੇ।
ਇਹਦੇ ਤੁਸੀਂ ਗੱਲ ਕੀਤੀ, ਉਹ ਕਹਿੰਦੇ ਸਾਡੀ ਪ੍ਰਾਪਤੀ ਹੈ, ਪਹਿਲਾਂ ਵਾਲਿਆਂ ਨੇ ਜਿਨ੍ਹਾਂ ਨੇ ਰਾਜ ਕੀਤਾ ਨਾ ਸਰਕਾਰੀ ਪ੍ਰਾਪਰਟੀਆਂ ਨੂੰ ਵੇਚ ਦਿੱਤਾ, ਆਪਦੇ ਘਰ ਭਰ ਲਏ, ਵੱਡੇ ਵੱਡੇ ਹੋਟਲ ਮਹਿਲ ਉਸਾਰ ਲਏ, ਪਰ ਅਸੀਂ ਆਏ ਹਾਂ ਜਿਹੜੇ ਪ੍ਰਾਈਵੇਟ ਨੂੰ ਸਰਕਾਰੀ ਚ ਤਬਦੀਲ ਕਰ ਰਹੇ ਹਾਂ।
ਜਿਹੜਾ ਨੇ ਵੱਡੇ ਵੱਡੇ ਹੋਟਲ ਪਾਏ ਨੇ ਨਾ, ਉਹਨਾਂ ਨੇ ਹੀ ਬਿਜਲੀ ਸਰਪਲਸ ਕੀਤੀ, ਉਹਨਾਂ ਨੇ ਚਾਰੋਂ ਚੁਫੇਰੇ ਆ ਸੜਕਾਂ ਬਣਾਈਆਂ, ਉਹਨਾਂ ਨੇ ਹਵਾਈ ਅੱਡੇ ਬਣਾਏ, ਉਹਨਾਂ ਨੇ ਖਜ਼ਾਨੇ ਦਾ ਕਰਜ਼ਾ ਘਟਾਇਆ, ਆਮਦਨ ਵਧਾਈ, ਤੇ ਵਧੀ ਹੋਈ ਆਮਦਨ ਦੇ ਨਾਲ ਆਟੇ ਦਾਲ ਦੇ ਕਾਰਡ, ਪੈਨਸ਼ਨ, ਸ਼ਗਨ, ਵਜ਼ੀਫੇ, ਧੀਆਂ ਨੂੰ ਸਾਈਕਲਾਂ, ਪਿੰਡ ਪਿੰਡ 'ਚ ਆਰ ਓ ਸਾਫ਼ ਸੁਥਰਾ ਪੀਣ ਦਾ ਪਾਣੀ, ਜਿਮ, ਕਿੱਟ, ਮੋਟਰ ਦੇ ਕਨੈਕਸ਼ਨ, ਮੁਆਵਜ਼ਾ, ਨੌਕਰੀਆਂ ਤਿੰਨ ਲੱਖ, ਇਹ ਸਭ ਉਸ ਖਜ਼ਾਨੇ ਤੋਂ ਦਿੱਤੀਆਂ ਜਿਨ੍ਹਾਂ ਨੇ ਇਹ ਸਾਰਾ ਕੰਮ ਕੀਤਾ ਹੈ। ਇਹਨਾਂ ਨੇ ਕੀ ਕੰਮ ਕੀਤਾ ਹੈ? ਇਸ ਇਹਦੇ ਇਲਾਵਾ ਬਿਜਲੀ ਦੇ ਗ੍ਰਿਡ ਹੋਣ, ਵਾਟਰ ਵਰਕਸ ਹੋਣ, ਸਕੂਲ ਅਪਗ੍ਰੇਡ ਹੋਣ, ਏਮਜ਼ ਵਰਗੇ ਹਸਪਤਾਲ ਹੋਣ, ਸੈਂਟਰਲ ਯੂਨੀਵਰਸਿਟੀਆਂ ਹੋਣ ਜਾਂ ਫਿਰ ਰਿਫਾਈਨਰੀ ਵਰਗੀ ਚੀਜ਼, ਇਹ ਸਭ ਉਹਨਾਂ ਨੇ ਹੀ ਕੀਤਾ ਜਿਨ੍ਹਾਂ ਨੇ ਹੋਟਲ ਬਣਾਇਆ।
ਪਰ ਉਹ ਕਹਿੰਦੇ ਸੱਤਰ ਸਾਲਾਂ ਵਾਲੇ ਜਿਨ੍ਹਾਂ ਨੇ ਸੱਤਰ ਸਾਲ ਪਿੱਛੇ ਰਾਜ ਕੀਤਾ, ਚਾਹੇ ਕਾਂਗਰਸ ਸੀ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਦਾ ਗੱਠਜੋੜ ਰਿਹਾ, ਉਹ ਕਹਿੰਦੇ ਕਿ ਤਬਾਹ ਹੀ ਪੰਜਾਬ ਨੇ ਉਹਨਾਂ ਨੂੰ ਕੀਤਾ, ਕਿਉਂਕਿ ਕਰਜ਼ੇ ਦੀਆਂ ਪੰਡਾਂ ਭਾਰੀ ਹੁੰਦੀਆਂ ਗਈਆਂ ਪੰਜਾਬ ਦੇ ਸਿਰ ਤੇ।
ਪਰ ਜਿਨ੍ਹਾਂ ਤਾਂ ਹੀ ਇਹਨਾਂ ਨੇ ਤੇ ਇਹਨਾਂ ਦੀ ਭਾਈਵਾਲ ਪਾਰਟੀ ਨੇ ਜਿੰਨਾ ਕਰਜ਼ਾ ਪਿਛਲੇ ਸੱਤਰ ਸਾਲ 'ਚ ਪੰਜਾਬ 'ਚ ਸੀਗਾ, ਸੱਤ ਸਾਲਾਂ 'ਚ ਉਹਨੂੰ ਡਬਲ ਕਰਤਾ। ਪਿਛਲੇ ਪੰਜ ਸਾਲ ਕਾਂਗਰਸ ਦੇ ਇੱਕ ਲੱਖ ਕਰੋੜ ਰੁਪਇਆ ਉਹ ਝਾੜ ਗਏ ਕਰਜ਼ਾ, ਤੇ ਇਹਨਾਂ ਨੇ ਢਾਈ ਸਾਲਾਂ ਦੇ ਵਿੱਚ ਹੀ ਅੱਸੀ ਹਜ਼ਾਰ ਤੋਂ ਵੱਧ ਟੱਪ ਗਏ ਨੇ। ਤੋ ਜਿਹੜਾ ਦੋ ਲੱਖ ਕਰੋੜ ਸੀਗਾ ਉਹਨੂੰ ਚਾਰ ਲੱਖ ਕਰਨ ਦਾ ਕੰਮ ਇਹਨਾਂ ਨੇ ਸੱਤ ਸਾਲਾਂ 'ਚ ਕਰਦਾ, ਜੇ ਪੰਜਾਹ ਸਾਲ 'ਚ ਕੋਈ ਨਹੀਂ ਕਰ ਸਕਿਆ।
ਖਜ਼ਾਨਾ ਮੰਤਰੀ ਚੀਮਾ ਸਾਹਿਬ ਕਹਿੰਦੇ ਕਿ ਪੁਰਾਣਿਆਂ ਦੇ ਅਸੀਂ ਵਿਆਜਾਂ ਵੀ ਤੇ ਭਰਨੀਆਂ ਨਾ, ਤਰੱਕੀ ਵੀ ਕਰਨੀ ਹੈ, ਬੀਬੀਆਂ ਨਾਲ ਵਾਅਦੇ ਕੀਤੇ ਆ, ਨੌਜਵਾਨਾਂ ਨਾਲ ਕੀਤੇ ਆ, ਆ ਮੁਹੱਲਾ ਕਲੀਨਿਕ ਬਣਾਏ ਆ, ਸਕੂਲ ਆਫ ਐਮੀਨੈਂਸ ਉਸਾਰਨੇ ਆ, ਪੈਸੇ ਦੀ ਜ਼ਰੂਰਤ ਤਾਂ ਪੈਣੀ ਆ।
ਇਹਨਾਂ ਨੇ ਹੂੰ ਤੇ ਇਹਨਾਂ ਨੇ ਢਾਈ ਸਾਲ 'ਚ ਉਸਾਰਿਆ ਕੀ ਹੈ ਤੇ ਪੈਸੇ ਕਮਾਏ ਕਿਹੜੇ ਨੇ? ਰੇਤਾ ਤੇ ਪੈਸੇ। ਅੱਜ ਬੀਐਸਐਫ ਜਾ ਕੇ ਅਦਾਲਤ 'ਚ ਕਹਿ ਰਹੀ ਹੈ ਕਿ ਇੰਨੀ ਇਲੀਗਲ ਮਾਈਨਿੰਗ ਚੱਲੀ, ਜਿਹਦੇ ਵਿੱਚ ਉਹ ਕਹਿੰਦੇ ਚਾਲੀ ਹਜ਼ਾਰ ਅਸੀਂ ਬਚਾਵਾਂਗੇ ਕਰਪਸ਼ਨ 'ਚ, ਕਿ ਇੰਨੀ ਇਲੀਗਲ ਮਾਈਨਿੰਗ ਚੱਲ ਰਹੀ ਹੈ ਕਿ ਹੁਣ ਬਾਰਡਰ ਦੇ ਪੁਲ ਖਤਰੇ 'ਚ ਨੇ, ਨੈਸ਼ਨਲ ਸਿਕਿਉਰਿਟੀ ਖਤਰੇ 'ਚ ਹੈ। ਸ਼ਰਾਬ ਦੇ ਘੁਟਾਲੇ 'ਚ ਜਿਹੜਾ ਦਿੱਲੀ 'ਚ ਘੁਟਾਲਾ ਹੋਇਆ, ਜਿਹਦੇ ਕਰਕੇ ਇਹਨਾਂ ਦਾ ਮਾਈ ਬਾਪ ਕੇਜਰੀਵਾਲ ਅੱਜ ਜੇਲ੍ਹ ਤੋਂ ਬੇਲ 'ਤੇ ਬਾਹਰ ਨਿਕਲ ਕੇ ਆਇਆ ਹੈਗਾ, ਦੋ ਤਰੀਕ ਨੂੰ ਵਾਪਸ ਜਾਊਗਾ, ਉਹੀ ਘੁਟਾਲਾ ਤਾਂ ਇਹਨਾਂ ਨੇ ਕੀਤਾ ਹੈ। ਹਜ਼ਾਰਾਂ ਰੁਪਏ ਉੱਥੇ ਚੂਨਾ ਲਾਤਾ। ਸੋ ਕਰਜ਼ਾ ਤਾਂ ਚੜੂਗਾ ਹੀ, ਕਿਉਂਕਿ ਤੁਸੀਂ ਕਮਾਈਆਂ ਤਾਂ ਜੇਬਾਂ 'ਚ ਪਾਈ ਜਾ ਰਹੇ ਹੋ। ਤੇ ਇਹਨਾਂ ਦੀ ਪ੍ਰਾਪਤੀਆਂ ਜਿਹੜੇ ਕਹਿੰਦੇ ਨੇ, ਹੁਣ ਸਾਡਾ ਸਟੈਂਡਰਡ ਸੀਗਾ ਕਿ ਏਮਜ਼ ਵਰਗਾ ਹਸਪਤਾਲ ਆਏ, ਜਿੱਥੇ ਇੱਕ ਪੀਜੀਆਈ ਤੇ ਲੁਧਿਆਣਾ ਕਿਸੇ ਨੂੰ ਨਾ ਭੱਜਣਾ ਪਏ, ਜਿੱਥੇ ਦਸ ਰੁਪਏ ਦੀ ਪਰਚੀ ਨਾਲ ਛੇ ਮਹੀਨੇ ਤੱਕ ਤੁਹਾਡੇ ਕਰੋੜਾਂ ਰੁਪਏ ਬਚਦੇ ਨੇ ਇਲਾਜ 'ਚ। ਇਹਨਾਂ ਨੇ ਪੰਜਾਬ ਦਾ ਸਟੈਂਡਰਡ ਕਰਤਾ ਕਿ ਸਾਡੇ ਸੇਵਾ ਕੇਂਦਰ ਦੇ ਵਿੱਚ ਰੰਗ ਰੋਗਨ ਕਰਕੇ ਪੈਰਾਸੀਟਾਮੋਲ ਦੀ ਚਾਰ ਦਵਾਈਆਂ ਦੇ ਕੇ ਮੁਹੱਲਾ ਕਲੀਨਿਕ ਨਾਮ ਦੇ ਮਤਲਬ ਪੰਜਾਹ ਸਾਲ ਪਿੱਛੇ ਸਿੱਟਦਾ, ਨਾ ਕਿ ਏਮਸ ਤੋਂ ਅੱਗੇ ਤੁਸੀਂ ਵੱਡੀ ਚੀਜ਼ ਲੈ ਕੇ ਆਓ। ਸਕੂਲ ਆਫ ਐਮੀਨੈਂਸ ਦਾ ਤਾਂ ਆਹ ਹਾਲ ਹੈਗਾ ਕਿ ਆਹ ਸਾਡਾ ਮੈਰੀਟੋਰੀਅਸ ਸਕੂਲ ਜਿਹੜਾ ਬਾਦਲ ਸਾਹਿਬ ਬਣਾ ਗਏ, ਅੱਜ ਚੌਵੀ ਬੱਚਿਆਂ ਨੇ ਪੰਜਾਬ ਟੌਪ ਕੀਤਾ, ਜਿਹਦਾ ਮਾਂ ਗੋਹਾ ਸਿੱਟ ਕੇ ਇਹਨਾਂ ਨੂੰ ਪਾਲਦੀ ਹੈ, ਜਿਹੜਾ ਸਫਾਈ ਕਰਮਚਾਰੀ ਦਾ ਬੇਟਾ ਹੈ। ਇਹ ਇੰਜੀਨੀਅਰਿੰਗ ਤੇ ਡਾਕਟਰ ਜਦ ਬਣਨਗੇ, ਇੰਜੀਨੀਅਰ ਡਾਕਟਰ, ਇਹਨਾਂ ਦੀ ਨਸਲਾਂ ਬਦਲ ਜਾਣਗੀਆਂ। ਇਹ ਸਕੂਲ ਆਫ ਐਮੀਨੈਂਸ 'ਤੇ ਹੈਗਾ ਰੰਗ ਕਰਤਾ, ਫੁੱਲ ਜੇ ਪਾਤੇ, ਸਕੂਲ ਆਫ ਐਮੀਨੈਂਸ ਲਿਖਤਾ। ਇਹਨਾਂ ਦਾ ਸਾਰਾ ਫੋਕਾ ਫਰਜ਼ੀ ਕੰਮ ਹੈਗਾ। ਪੰਜਾਬ ਦੇ ਲੋਕੀ ਇਹਨੂੰ ਸਮਝ ਗਏ। ਠੋਸ ਕੰਮ ਜੇ ਕੋਈ ਕਰਕੇ ਅਕਾਲੀ ਦਲ ਕੀਤਾ, ਜਿਹਦੇ ਕਰਕੇ ਲੋਕੀ ਅੱਜ ਸਾਡੇ ਕੰਮ ਯਾਦ ਕਰਦੇ ਨੇ।
ਕੰਮਾਂ ਨੂੰ ਯਾਦ ਦੀ ਗੱਲ ਹੈ ਕਿ ਅਸੀਂ ਖੁਦ ਰਿਪੋਰਟ ਕੀਤਾ ਬਠਿੰਡਾ ਦੇ ਕੁਝ ਪਿੰਡਾਂ ਵਿੱਚ ਜਾ ਕੇ, ਉੱਥੇ ਲੋਕ ਕਹਿੰਦੇ ਆ, ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਗੁਣ ਗਾਉਂਦੇ ਆ ਕਿ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਲਈ ਕੀਤੇ ਉਹ ਨਹੀਂ ਕੀਤੇ। ਪਰ ਫਿਰ ਵੀ ਪੰਜਾਬ ਦੀ ਮੌਜੂਦਾ ਸਰਕਾਰ ਮੈਂ ਸਿੱਧਾ ਆਉਣਾ ਮੁੱਖ ਮੰਤਰੀ Bhagwant Mann ਤੇ। ਜਦੋਂ ਤੁਸੀਂ ਉਹ ਪੰਜਾਬ ਬਚਾਓ ਯਾਤਰਾ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪੁਲਸੀਆਂ ਨੂੰ ਇਹ ਹੱਥ ਮਾਰਨਾ ਕਿ ਅਸੀਂ ਨੌਕਰੀ ਦਿੱਤੀ ਹੈ, ਖਿਆਲ ਰੱਖਿਓ ਇਸ ਵਾਰੀ, ਉਹ ਉਹਨਾਂ ਗੱਲਾਂ ਨੂੰ ਵੀ ਟੀਚਰ 'ਚ ਬਦਲ ਦਿੰਦੇ ਆ ਕਿ ਪੰਜਾਬ ਬਚਾਓ ਯਾਤਰਾ ਨਹੀਂ ਹੈ, ਇਹ ਤੇ ਅੱਜ ਦੱਸਦੇ ਫਿਰਦੇ ਆ ਕਿ ਪਰਿਵਾਰ ਬਚਾਉਣਾ ਹੈ ਅਸੀਂ।
ਇਹਨੂੰ ਟੀਚਰਾਂ ਦੇ ਇਲਾਵਾ ਹੋਰ ਤਾਂ ਕੁਝ ਆਉਂਦਾ ਹੀ ਨਹੀਂ ਹੈ। ਚਾਰ ਤਰੀਕ ਨੂੰ ਵਧੀਆ ਵਧੀਆ ਇਹਦੀ ਟੀਚਰਾਂ ਲੋਕ ਕਰਨਗੇ, ਪਹਿਲੀ ਤਰੀਕ ਨੂੰ ਕਰਨਗੇ, ਚਾਰ ਨੂੰ ਇਹਨੂੰ ਪਤਾ ਲੱਗ ਜਾਊਗਾ। ਫੈਕਟ ਆਫ the matter ਆ ਹੈਗਾ ਕਿ ਜਿਹੜਾ ਆਪਣੇ ਮੂੰਹੋਂ ਕਹਿੰਦਾ ਵੀ ਚੁਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਉਹਦੇ ਚੌਵੀ ਘੰਟੇ ਬਾਅਦ ਕੇਜਰੀਵਾਲ ਆ ਕੇ ਇੱਥੇ ਬਠਿੰਡੇ ਕੇ ਪੰਜਾਹ ਹਜ਼ਾਰ। ਹੁਣ ਰਾਤੋਂ ਰਾਤ ਚੁਤਾਲੀ ਤੋਂ ਛੇ ਹਜ਼ਾਰ ਕਿੱਥੋਂ ਵੱਧ ਗਿਆ, ਇਹਦਾ ਜਵਾਬ ਤੇ ਉਹ ਦੇਣ। ਸੋ ਇਹਨਾਂ ਨੂੰ ਜੇ ਕੋਈ ਪੁੱਛੇ ਵੀ ਇਹਦਾ ਕੋਈ ਡੇਟਾ ਤਾਂ ਦੇ, ਚੁਤਾਲੀ ਦੀ ਛੱਡ ਚਾਰ ਸੌ ਦੀ ਦੱਸ ਦੇ ਕਿਹਨੂੰ ਦਿੱਤੀਆਂ, ਕਿਉਂਕਿ ਜਿਹੜੇ ਆਰਟੀਆਈ ਤਾਂ ਆਪਾਂ ਕੱਢਦੇ ਆ, ਜੇ ਇਹਨਾਂ ਨੇ ਦਿੱਤੀ ਪਟਵਾਰੀਆਂ ਦੀ ਪੰਜਾਹ ਚਾਲੀ ਪੋਸਟਾਂ, ਛੱਬੀ ਤੱਕ ਹਰਿਆਣੇ ਦੇ ਬੱਚੇ ਲੈ ਗਏ। ਜੇ ਕੋਈ ਹੋਰ ਇੰਸਪੈਕਟਰਾਂ ਦੀ ਨਹੀਂ, ਉਹ ਰਾਜਸਥਾਨ ਦੇ ਲੈ ਗਏ। ਅਕਾਲੀ ਦਲ ਨੇ ਸਾਡਾ ਇੱਕ ਇੱਕ ਡੇਟਾ ਹੈ ਜਿੱਥੇ ਤਿੰਨ ਲੱਖ ਨੌਕਰੀਆਂ ਦਿੱਤੀਆਂ ਨੇ। ਅੱਜ ਆ ਲੇਡੀ ਕਾਂਸਟੇਬਲ ਤੁਸੀਂ ਹਰ ਚੌਰਾਹੇ 'ਚ ਦੇਖਦੇ ਹੋ। ਔਰਤਾਂ ਦੀ ਭਰਤੀ ਪੁਲਿਸ 'ਚ ਕਿਹਨੇ ਕੀਤੀ? ਇਹ ਬਾਦਲ ਸਾਹਿਬ ਦੀ ਦੇਣ ਹੈ। ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਸੋਲਾਂ 'ਚ ਜਿੰਨੀ ਪੁਲਿਸ ਭਰਤੀ ਹੋਈ ਹੈ, ਉਹ ਸਭ ਬਾਦਲ ਸਾਹਿਬ ਦੀ ਦੇਣ। ਸੱਤਰ ਹਜ਼ਾਰ ਟੀਚਰਾਂ ਅਸੀਂ ਭਰਤੀ ਕੀਤੀਆਂ ਤਾਂ ਕਿ ਸਰਕਾਰੀ ਸਕੂਲਾਂ 'ਚ ਟੀਚਰਾਂ ਦੀ ਘਾਟ ਪੂਰੀ ਹੋਏ। ਇਹ ਤਾਂ ਆਪਣੇ ਆਪਣੇ ਬੱਚਿਆਂ ਦਾ ਹੱਕ ਮਾਰ ਕੇ ਰਾਜਸਥਾਨ ਤੇ ਉੱਥੇ ਹਰਿਆਣੇ 'ਚ ਆਪਣੀ ਵੋਟਾਂ ਪੱਕੀ ਕਰਦੇ ਫਿਰਦੇ ਨੇ।
ਪਰ ਆਪ ਦੇ ਮੰਤਰੀ ਇਹ ਕਹਿੰਦੇ ਇਸ ਸਵਾਲ ਦੇ ਉੱਤੇ ਵਿਧਾਨ ਸਭਾ ਦੇ ਅੰਦਰ ਵੀ ਘੇਰਿਆ ਗਿਆ ਇਸ ਮੁੱਦੇ ਦੇ ਉੱਤੇ, ਬਾਕੀ ਜਿਹੜੇ ਆਪੋਜੀਸ਼ਨ 'ਚ ਬੈਠੇ ਵਿਧਾਇਕ ਸੀ ਉਹ ਕਹਿੰਦੇ ਕਿ ਅਨਪੜ੍ਹ ਵਾਲੀਆਂ ਗੱਲਾਂ ਹੈ, ਜੇਕਰ ਗੈਰ ਪੰਜਾਬੀ ਇੱਥੇ ਆ ਕੇ ਨੌਕਰੀ ਕਰ ਰਿਹਾ ਆਪਣੇ ਮੈਰਿਟ ਦੇ ਆਧਾਰ ਤੇ, ਸਾਡੇ ਵਾਲੇ ਨਹੀਂ ਜਾਂਦੇ ਕੈਨੇਡਾ ਅਮਰੀਕਾ ਦੇ ਵਿੱਚ, ਮੁੱਖ ਮੰਤਰੀ ਖੁਦ ਕਹਿੰਦੇ ਹੈਗਾ।
ਇਹ ਸਾਡੇ ਵਾਲਿਆਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਕਿਉਂ ਪੈ ਰਹੀ ਹੈ? ਕਿਉਂਕਿ ਇਹਨਾਂ ਰੰਗਲਾ ਪੰਜਾਬ ਜਿਹੜਾ ਕਹਿੰਦਾ ਸੀ ਬਾਹਰੋਂ ਆ ਕੇ ਕੰਮ ਕਰਨਗੇ, ਧਰਨਾ ਨਹੀਂ ਲੱਗੂਗਾ, ਸਾਰੇ ਕੱਚੇ ਪੱਕੇ ਕਰਾਂਗੇ, ਇੱਕ ਵਾਅਦਾ ਤਾਂ ਪੂਰਾ ਕੀਤਾ ਨਹੀਂ, ਤਾਂ ਹੀ ਤਾਂ ਸਾਡੇ ਵਾਲਿਆਂ ਨੂੰ ਜਾਣਾ ਪੈ ਰਿਹਾ। ਜਿੰਨੀ ਮਾਈਗ੍ਰੇਸ਼ਨ ਹੋਈ ਹੈ ਇਹ ਪਿਛਲੇ ਦੋ ਸਾਲਾਂ 'ਚ, ਚਾਰ ਸਾਲਾਂ 'ਚ ਜੇ ਇਹਨਾਂ ਤੇ ਇਹਨਾਂ ਦੇ ਭਾਈਵਾਲ ਦੀ ਦੇਣ, ਇਹ ਕਦੇ ਸਾਡੇ ਟਾਈਮ 'ਚ ਇੰਨੇ ਲੱਖਾਂ ਦੀ ਗਿਣਤੀ 'ਚ ਕੋਈ ਪਿੰਡ ਦੇ ਪਿੰਡ ਖਾਲੀ ਹੋ ਰਹੇ ਨੇ, ਕਿਉਂਕਿ ਇਸ ਮੁੱਖ ਮੰਤਰੀ ਨੂੰ ਕੰਮ ਤਾਂ ਆਂਦਾ ਹੀ ਨਹੀਂ, ਨਾ ਇਹਨੂੰ ਫਾਈਲ ਸਮਝ ਆਏ, ਨਾ ਇਹਨੂੰ ਸਮਝ ਆਏ ਕਿ ਚਲਾਵਾਂ ਕਿਵੇਂ। ਇਹ ਸਟੇਜ ਚਲਾਉਂਦਾ ਚਲਾਉਂਦਾ ਸਟੇਟ 'ਚ ਬਿਠਾਤਾ ਲੋਕਾਂ ਨੂੰ। ਹੁਣ ਸਟੇਟ ਤੇ ਸਟੇਜ ਤੇ ਬਹੁਤ ਫਰਕ ਹੈ, ਸਿਰਫ ਸਪੈਲਿੰਗ ਦੀ ਫਰਕ ਨਹੀਂ ਹੈ, ਕੰਮ 'ਚ ਹੀ ਜ਼ਮੀਨ ਅਸਮਾਨ ਦਾ ਫਰਕ ਹੈ। ਲੇਕਿਨ ਇਹ ਅਜੇ ਵੀ ਸਟੇਟ ਨੂੰ ਇਹਨੇ ਸਟੇਜ ਬਣਾ ਛੱਡਿਆ, ਗੱਲਾਂ ਹੀ ਮਾਰੀ ਜਾਂਦਾ ਹੈ।
ਪਰ ਉਹ ਕਹਿੰਦੇ ਉਹ ਕਹਿੰਦੇ ਅਸੀਂ ਤੇ ਸੱਥਾਂ ਤੋਂ ਸਰਕਾਰ ਚਲਾਉਣ ਵਾਲੇ ਆ, ਨੱਕਾ ਕੀ ਹੁੰਦਾ ਹੈ, ਨੱਕਾ ਮੋੜਨਾ ਕਿਵੇਂ ਹੈ, ਇਹ ਗੱਲਾਂ ਆਉਂਦੀਆਂ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ, ਇਹ ਉਹਨਾਂ ਨੂੰ ਨਹੀਂ ਆਉਂਦੀਆਂ ਜਿਹੜੇ ਮਹਿੰਗੇ ਸਕੂਲਾਂ 'ਚ ਪੜ੍ਹੇ ਆ, ਅੰਗਰੇਜ਼ੀ ਤੋਂ ਬਿਨਾਂ ਬੋਲਦੇ ਨਹੀਂ, ਚਾਹੇ ਉਹ ਵਿਧਾਨ ਸਭਾ ਚਾਹੇ ਪਾਰਲੀਮੈਂਟ ਹੈ।
ਹੂੰ ਮਾਸਟਰ ਮਹਿੰਦਰ ਸਿੰਘ ਨੂੰ ਬੋਲਣਾ ਹੀ ਆਉਂਦਾ ਹੈ ਨਾ। ਹੁਣ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਮਾਸਟਰਾਂ ਦੀ ਜਿਵੇਂ ਕੁੱਟਮਾਰ ਕਰ ਰਿਹਾ ਹੈ, ਕੋਈ ਮਾਸਟਰ ਦਾ ਮੁੰਡਾ ਕਰਦਾ ਹੈ? ਆ ਟੈਟ ਪਾਸ ਟੀਚਰਾਂ ਨੂੰ ਦੇਖ ਲਓ, ਅੱਜ ਆਂਗਨਵਾੜੀ ਵਰਕਰਾਂ ਨੂੰ ਦੇਖ ਲਓ, ਬੀਬੀਆਂ ਨੂੰ ਵੀ ਇਹੋ ਜਿਹੀ ਕੁੱਟ ਪੈ ਰਹੀ ਹੈ। ਉਹਨਾਂ ਨੂੰ ਪੁੱਛੋ ਵੀ ਮਾਸਟਰ ਦੇ ਮੁੰਡੇ ਨੇ ਮਾਸਟਰਾਂ ਦੇ ਨਾਲ ਕੀ ਹਰਕਤ ਕੀਤੀ ਹੈ, ਉਹ ਮਾਸਟਰ ਵੋਟਾਂ 'ਚ ਜਵਾਬ ਦੇਣਗੇ। ਸੋ ਇਹਦੀ ਤਾਂ ਕੱਲਾ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹਨੇ ਕਿਸੇ ਨੂੰ ਨਹੀਂ ਬਖਸ਼ਿਆ। ਅੱਜ ਗਲੀ ਗਲੀ 'ਚ ਨਸ਼ਾ ਰੋਲਤਾ ਹੈ, ਅੱਜ ਮਾਵਾਂ ਰੋਂਦੀਆਂ ਨੇ, ਲੋਕਾਂ ਨੇ ਸ਼ਰੇਆਮ ਬੋਰਡ ਲਾ ਛੱਡੇ ਨਸ਼ਾ ਇੱਥੇ ਵਿਕਦਾ, ਤਾਂ ਵੀ ਕਿਸੇ ਨੂੰ ਨਹੀਂ ਹੱਥ ਲਾਉਂਦਾ। ਇਹਦੇ ਖੁਦ ਦੇ ਐਮਐਲਏ, ਅੰਮ੍ਰਿਤਸਰ ਦਾ ਐਮਐਲਏ ਕਹਿ ਰਿਹਾ ਕਿ ਮੇਰੇ ਕਨਸਟੀਟਿਊਂਸੀ, ਮੰਤਰੀ ਨੂੰ ਸੁਣਾ ਰਿਹਾ ਹੈ ਕਿ ਸ਼ਰੇਆਮ ਸਰਕਾਰ ਵੇਚ ਰਹੀ, ਪੈਸੇ ਕਿਹਦੇ ਕੋਲ ਜਾ ਰਹੇ ਨੇ?
ਕੁੰਵਰ ਵਿਜੇ ਪ੍ਰਤਾਪ।
ਬਿਲਕੁਲ ਬਿਲਕੁਲ ਬੋਲਿਆ। ਤੇ ਹੁਣ ਪੰਜਾਬ ਦੇ ਲੋਕੀ ਜਾਣਦੇ, ਜਿਹੜਾ ਦਸ ਸਾਲ ਪਹਿਲੇ ਸਾਡੀ ਸਰਕਾਰ ਸੀਗੀ, ਪੁੱਛੋ ਕਿਸੇ ਪਿੰਡ ਵਾਲੇ ਨੂੰ ਜੇ ਉਹਨਾਂ ਨੇ ਆਪਣੇ ਪਿੰਡ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਕਿਸੇ ਨੇ ਸੁਣਿਆ? ਕਿਉਂਕਿ ਸਾਡੀ ਸਰਕਾਰ ਨਸ਼ਾ ਫੜ ਕੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਦੀ ਸੀ, ਨਸ਼ਾ ਜ਼ਬਤ ਕਰਦੀ ਸੀ, ਜਵਾਕਾਂ ਤਾਈਂ ਨਾ ਪਹੁੰਚੇ। ਇਹਨੇ ਇਹ ਤਾਂ ਹੀ ਇਹਦੇ ਕੇਜਰੀਵਾਲ ਨੇ ਲੰਬਾ ਚਿੱਠਾ ਲਿਖ ਕੇ ਮਾਫੀ ਮੰਗੀ ਜਿਹੜਾ ਸਾਨੂੰ ਡਿਫੇਮ ਕੀਤਾ ਸੀ। ਤੇ ਇਹਨਾਂ ਸੱਤ ਸਾਲਾਂ 'ਚ ਤਾਂ ਪਿਛਲੇ ਢਾਈ ਸਾਲ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ, ਜਿਨ੍ਹਾਂ ਨੇ ਗਾਰੰਟੀਆਂ ਦਿੱਤੀਆਂ ਕਿ ਦਸ ਦਿਨਾਂ 'ਚ, ਅੱਜ ਖਤਮ ਕੀ ਕਰਨਾ ਹੈ? ਮਗਰਮੱਛ ਫੜਨ ਦੀ ਦੂਰ ਦੀ ਗੱਲ, ਮਗਰਮੱਛਾਂ ਦੇ ਨਾਲ ਤਾਂ ਮਹੀਨੇ ਬੰਨ ਛੱਡੇ ਨੇ। ਪੈਸੇ ਦਿਓ, ਜਾਓ ਵੇਚੋ, ਤੁਹਾਨੂੰ ਹੱਥ ਨਹੀਂ ਲਾਊਗਾ। ਅੱਜ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਆ Bhagwant Mann ਕਮਾਈਆਂ ਕਰ ਰਿਹਾ ਹੈਗਾ, ਇਹਦੀ ਆ ਮਾਵਾਂ ਦੀ ਲੱਗੂਗੀ।
ਇਸ ਗੱਲ ਦਾ ਵੀ ਕਾਰਨ ਉਹ ਜੜ ਤੁਹਾਨੂੰ ਦੱਸਦੇ ਆ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵੇਲੇ ਸਭ ਕੁਝ ਹੋਇਆ, ਇੰਨੀ ਛੇਤੀ ਕਿਵੇਂ ਪਲਟਦੀ ਏ ਪਾਸੇ?
ਨਹੀਂ ਤਾਂ ਸਾਡੇ ਵੇਲੇ ਤਾਂ ਇੰਨਾ ਨਸ਼ਾ ਸੀਗਾ ਨਹੀਂ, ਤੇ ਹੁਣ ਜੇ ਅਸੀਂ ਵੇਚਿਆ ਤਾਂ ਸਾਨੂੰ ਬੰਦ ਕਰਨਾ ਸੀ, ਫਿਰ ਇੰਨਾ ਚਿੱਠਾ ਲਿਖ ਕੇ ਅਦਾਲਤ 'ਚ ਮਾਫੀ ਕਿਉਂ ਮੰਗੀਏ? ਸੋ ਇਹਦੀ ਤਾਂ ਗੱਲਾਂ ਹੈਗੀਆਂ, ਕੰਮ ਇਹਨੇ ਕਿਹਦਾ ਕੀ ਹੈ? ਇਹਨੇ ਨਸ਼ਾ ਘਰ ਘਰ ਤਾਈਂ ਰੋਲਤਾ ਹੈ, ਨਸ਼ਾ ਘਰ ਘਰ ਤਾਈਂ ਕਰਤੀ ਹੈ ਬੇਰੋਜ਼ਗਾਰੀ। ਅੱਜ ਕਾਨੂੰਨ ਵਿਵਸਥਾ ਦੀ ਤੇ ਇਹੋ ਜਿਹੀ ਧੱਜੀਆਂ ਨੇ ਕਿ ਗੈਂਗਸਟਰਾਂ ਦੀ ਹਿਫਾਜ਼ਤ ਜੇਲ੍ਹ ਦੇ ਅੰਦਰ ਪੁਲਿਸ ਕਰ ਰਹੀ ਹੈ। ਜਿੰਨੀ ਪੁਲਿਸ ਬਾਦਲ ਸਾਹਿਬ ਦੇ ਨਾਲ ਹੁੰਦੀ ਸੀ, ਉਹ ਤਾਂ ਇਹਦੇ ਪਰਿਵਾਰ ਦੇ ਨਾਲ ਹੈ। ਹੁਣ ਸਾਡੇ ਨਾਲ ਜੇ ਹੁੰਦੀ ਸੀ ਤਾਂ ਸੁਖਬੀਰ ਜੀ ਵੀ ਸਰਕਾਰ 'ਚ ਸੀਗੇ, ਬਾਦਲ ਸਾਹਿਬ ਦਾ ਵੀ ਅਹੁਦਾ ਸੀਗਾ, ਸੁਖਬੀਰ ਜੀ ਦਾ ਤਾਂ ਮੈਂ ਵੀ ਐਮਪੀ ਸੀ। ਇਹਦੇ ਖਾਨਦਾਨ ਦੇ ਕੋਲ ਜੇ ਬਾਦਲ ਸਾਹਿਬ ਦੀ ਬਰਾਬਰ ਦੀ ਹੈਗੀ, ਇਹਨਾਂ ਦੇ ਕੋਲ ਅਹੁਦਾ ਕੀ ਹੈਗਾ? ਅੱਜ ਜਿੰਨੀ ਬਾਦਲ ਸਾਹਿਬ ਦੀ ਸਿਕਿਉਰਿਟੀ ਉਹਨਾਂ ਦੀ ਤੇ ਪਰਿਵਾਰ ਦੇ ਮੈਂਬਰ ਦੀ, ਉਸ ਤੋਂ ਚਾਰ ਗੁਣਾ ਇਹਦੀ, ਬਾਕੀ ਕੇਜਰੀਵਾਲ ਤੇ ਉਹਨਾਂ ਦੇ ਜਿਹੜੇ ਦਿੱਲੀ ਵਾਲੇ ਹੈਗੇ ਤੇ ਬਾਕੀ ਗੈਂਗਸਟਰ। ਤਾਂ ਹੀ ਤਾਂ ਲੋਕਾਂ ਦੀ ਤਾਂ ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ, ਫਿਰੌਤੀ, ਘਰ ਦੇ ਅੰਦਰ ਵੜ ਕੇ ਕਤਲ, ਕੋਈ ਕਾਨੂੰਨ ਨਾਮ ਦੀ ਚੀਜ਼ ਤਾਂ ਪੰਜਾਬ 'ਚ ਰਹੀ ਨਹੀਂ। ਤੁਸੀਂ ਸੁਣਿਆ ਕਦੇ ਪੰਜਾਬ 'ਚ ਰਾਕਟ ਲਾਂਚਰ ਦੇ ਨਾਲ ਇੰਟੈਲੀਜੈਂਸ ਦਫ਼ਤਰ 'ਚ ਅਟੈਕ ਹੋਏ?
ਰੋਜ਼ ਰਾਤ ਨੂੰ ਡਰੋਨ, ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਿਆ ਆ ਘੁੱਟਨੇ ਟੇਕ ਕੇ, ਤੇ ਉਹਦੇ ਬਾਵਜੂਦ ਰੋਜ਼ ਰਾਤ ਦੇ ਡਰੋਨ ਦੇ ਰਾਹੀਂ ਅਸਲੇ ਤੇ ਨਸ਼ੇ, ਬਾਰਡਰ 'ਚ ਜਾ ਕੇ ਦੇਖੋ ਹਾਲ ਕੀ ਹੈ। ਸੋ ਇਹ ਤਾਂ ਜਮਾ ਹੀ ਫੇਲ ਹੈ। ਪਹਿਲੇ ਕੇਜਰੀਵਾਲ ਆਪ ਦੀ ਕੁਰਸੀ ਖਾਤਰ ਕੇਜਰੀਵਾਲ ਨੂੰ ਪੰਜਾਬ ਗਿਰਵੀ ਕਰ ਛੱਡਿਆ, ਜਦੋਂ ਉਹ ਜੇਲ੍ਹ 'ਚ ਗਿਆ ਫਿਰ ਆਪ ਦੀ ਕੁਰਸੀ ਖਾਤਰ ਹੁਣ ਕੇਂਦਰ ਦੇ ਹਵਾਲੇ ਉੱਥੇ ਘੁੱਟਨੇ ਟੇਕੀ ਬੈਠਿਆ। ਅੱਜ ਸਾਡਾ ਪਾਣੀ ਖੋਹਣ ਦੀ ਤਿਆਰੀ ਹੈ। ਰਾਜਧਾਨੀ ਤੇ ਇਹਨਾਂ ਨੇ ਇੰਡੀਆ ਅਲਾਇੰਸ ਨੇ ਕਹਿਤਾ ਕਿ ਅਸੀਂ ਦਿੱਲੀ ਵਰਗਾ ਵਾਕਿਆ ਨੂੰ ਸਿਟੀ ਸਟੇਟ ਬਣਾ ਦਾਂਗੇ। ਪਾਣੀ ਸਾਡਾ ਗਿਆ, ਕਿਸਾਨਾਂ ਦੇ ਉੱਤੇ ਆ ਕੇ ਸਾਡੇ ਪੰਜਾਬ 'ਚ ਆ ਕੇ ਕੁੱਟਮਾਰ ਜਾਂਦੇ ਨੇ, ਤੇ ਸਾਡੀ ਮੁੱਖ ਮੰਤਰੀ ਦੀ ਇੰਨੀ ਜੁਰਤ ਨਹੀਂ ਕਿ ਕੋਈ ਐਕਸ਼ਨ ਲੈ ਲੈ, ਕਹਿੰਦਾ ਪਤਾ ਨਹੀਂ ਕੌਣ ਮਾਰ ਕੇ ਚਲੇ ਗਿਆ ਕਿਸਾਨਾਂ ਨੂੰ।
ਇੱਕ ਇੰਪੋਰਟੈਂਟ ਸਵਾਲ ਇਹ ਹੈ ਕਿ ਭਾਜਪਾ ਦੇ ਨਾਲ ਜੁੜਿਆ ਹੋਇਆ, ਉਹ ਕਹਿੰਦੇ ਕਿ ਵੋਟ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਅੱਜ ਪਾ ਦਿਓਗੇ ਪੰਜਾਬੀਓ, ਬਠਿੰਡੇ ਵਾਲਿਓ, ਪਰ ਇਹ ਜਾਣੀ ਕੱਲ੍ਹ ਨੂੰ ਭਾਜਪਾ ਦੇ ਖਾਤੇ 'ਚ ਹੈ। ਕਹਿੰਦਾ ਇਹਨਾਂ ਦੀਆਂ ਅੰਦਰ ਖਾਤੇ ਗੱਲਾਂ ਬਹੁਤ ਚੱਲਦੀਆਂ, ਵੱਖਰੀ ਗੱਲ ਹੈ ਕਿ ਸਾਹਮਣੇ ਨਹੀਂ ਹੋਇਆ ਗੱਠਜੋੜ, ਪਰ ਕੱਲ੍ਹ ਨੂੰ ਇਹਨਾਂ ਨੇ ਇਕੱਠੇ ਹੋਣਾ।
ਇਹਦਾ ਗੱਠਜੋੜ ਤਾਂ ਸਾਹਮਣੇ ਹੋ ਗਿਆ ਨਾ। ਇੰਡੀ ਅਲਾਇੰਸ ਜਿਹੜਾ ਸਾਰੇ ਦੇਸ਼ 'ਚ ਕਰੀ ਬੈਠੇ ਨੇ, ਅੱਜ ਜਿਹੜਾ ਇੱਥੇ ਵੱਖ ਹੋਣ ਦਾ ਡਰਾਮਾ ਕਰਦੇ ਨੇ, ਇਹਨਾਂ ਦੇ ਬੰਦੇ ਜਿੱਤ ਕੇ ਦਿੱਲੀ 'ਚ ਕੀ ਬੋਲਣਗੇ ਕਿ ਕੇਜਰੀਵਾਲ, ਰਾਹੁਲ ਗਾਂਧੀ ਸਾਡਾ ਮਾਈ ਬਾਪ ਨਹੀਂ ਹੈ? ਇਹ ਵੀ ਤਾਂ ਇੰਡੀ ਅਲਾਇੰਸ 'ਚ ਜਾਏ ਤਾਂ ਸ਼ਰੇਆਮ ਕੁਰਸੀ ਦੇ ਖਾਤਰ ਇਕੱਠੇ ਹੋਏ ਨੇ। ਅਸੀਂ ਤਾਂ ਕੁਰਸੀ ਛੱਡੀ ਆ ਪੰਜਾਬ ਖਾਤਰ। ਜੇ ਇਕੱਠੇ ਹੋਣਾ ਹੁੰਦਾ ਤਾਂ ਆਪਾਂ ਹੁਣ ਹੋ ਜਾਂਦੇ, ਬਾਅਦ ਨੂੰ ਹੋਣ ਦਾ ਕੀ ਮਤਲਬ ਹੈ?
ਤੁਹਾਨੂੰ ਨਿੱਜੀ ਤੌਰ ਦੇ ਉੱਤੇ ਕਿਤੇ ਨਾ ਕਿਤੇ ਇਸ ਗੱਲ ਦਾ ਅਫਸੋਸ ਹੁੰਦਾ ਹੈ ਕਿ ਭਾਜਪਾ ਪਿੱਛੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਜਾਂ ਬਾਹਰ ਤਾਂ ਸਟੈਂਡ ਲੈਂਦਾ ਰਿਹਾ, ਚਾਹੇ ਉਹ ਕਸ਼ਮੀਰ ਦੀ ਤਿੰਨ ਸੌ ਸੱਤਰ ਧਾਰਾ ਹਟਾਉਣ ਦੀ ਗੱਲ ਸੀ, ਪਰ ਬਾਅਦ ਵਿੱਚ ਸਾਨੂੰ ਤੇ ਕਿਸਾਨਾਂ ਨੂੰ ਧੋਖਾ ਦਿੱਤਾ ਭਾਜਪਾ ਨੇ।
ਬਿਲਕੁਲ ਧੋਖਾ ਦਿੱਤਾ ਹੈ। ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਇਕੱਲੇ ਕਿਸਾਨਾਂ ਨੂੰ ਨਹੀਂ, ਸਾਡੇ ਧਾਰਮਿਕ ਹਰਿਆਣਾ ਕਮੇਟੀ ਸਾਡੀ ਤੋੜਤੀ, ਉਹਦੇ ਬਾਅਦ ਦਿੱਲੀ ਕਮੇਟੀ ਕਬਜ਼ਾ ਕਰ ਲਿਆ, ਸਾਡੇ ਨੰਦੇੜ ਸਾਹਿਬ 'ਚ, ਸਾਡੇ ਪਟਨਾ ਸਾਹਿਬ 'ਚ ਆਰਐਸਐਸ ਦੇ ਕਬਜ਼ੇ 'ਚ ਕਰਤਾ ਹੈਗਾ। ਸਾਡੇ ਕਿਸਾਨਾਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਤੇ, ਤਾਂ ਵੀ ਉਹ ਮੰਗ ਜਿਹੜੀ ਯੂਪੀ ਇਲੈਕਸ਼ਨਸ ਵਾਸਤੇ ਉਹ ਧਰਨਾ ਚੱਕਿਆ ਸੀ, ਅੱਜ ਵੀ ਸਾਡੇ ਕਿਸਾਨ ਉਹੀ ਮੰਗ ਮੰਗਵਾਉਣ ਵਾਸਤੇ। ਤੇ ਹੁਣ ਤਾਂ ਸਭ ਤੋਂ ਵੱਡੀ ਗੱਲ ਕਿ ਕਿਸਾਨਾਂ ਦੇ ਨਾਲ ਤਾਂ ਤਸ਼ੱਦਦ ਹੋ ਰਹੀ ਹੈ, ਜਿਹੜੇ ਸਾਡਾ ਪਾਣੀ ਖੋਹਣ ਵਾਸਤੇ ਜਿਹੜੀ ਆਮ ਆਦਮੀ ਨੇ ਹਰਿਆਣੇ 'ਚ ਗਾਰੰਟੀ ਦਿੱਤੀ ਹੈ ਕਿ ਅਸੀਂ ਪੰਜਾਬ ਦਾ ਪਾਣੀ ਇੱਕ ਇੱਕ ਵੱਟ ਤਾਈਂ ਲਿਜਾਵਾਂਗੇ, ਜਿਹੜੀ ਕਾਂਗਰਸ ਪਾਰਟੀ ਨੇ ਐਸਵਾਈਐਲ ਦਾ ਨਹਿਰ ਬਣਾਉਣ ਵਾਸਤੇ ਸੱਤਰ ਸਾਲ ਤੋਂ ਇਹਨਾਂ ਦੀ ਕੋਸ਼ਿਸ਼ ਰਹੀ ਹੈ, ਅੱਜ ਕੇਂਦਰ ਦੇ ਨਾਲ ਮਿਲ ਕੇ ਤਿੰਨੋਂ ਪਾਰਟੀਆਂ ਪਾਣੀ ਖੋਹਣ ਨੂੰ ਫਿਰਦੀਆਂ ਨੇ। ਤੇ Bhagwant Mann ਪੂਰਾ ਕੇਂਦਰ ਦਾ ਏਜੰਡਾ ਪਾਵੇ ਪ੍ਰਾਈਵੇਟ ਪੂੰਜੀਪਤੀਜ਼ ਨੂੰ, ਸਾਈਲੋਜ਼ ਨੂੰ ਇੱਕ ਖਰੀਦ ਸੈਂਟਰ, ਪਰਚੇਸ ਸੈਂਟਰ ਬਣਾਉਣ ਦਾ ਜਿਹੜਾ ਇਹਨੇ ਕੰਮ ਕੀਤਾ, ਜਾਂ ਹੁਣ ਪਾਣੀਆਂ ਦੇ ਵਾਸਤੇ ਜਿਵੇਂ ਨਹਿਰੀ ਪਟਵਾਰੀਆਂ ਦੇ ਗਲ 'ਚ ਅੰਗੂਠਾ ਪਾ ਕੇ ਗਲਤ ਕਾਗਜ਼ ਭਰਵਾ ਰਿਹਾ, ਇਹ ਤਾਂ ਪੂਰਾ ਨੈਸ਼ਨਲ ਏਜੰਡਾ ਅੱਗੇ ਲਿਜਾ। ਸੋ ਤਿੰਨੋਂ ਪਾਰਟੀ ਇਹਨਾਂ ਦੀ ਲੀਡਰਸ਼ਿਪ ਪੰਜਾਬ 'ਚ ਆਉਂਦੀ ਹੈ ਪੰਜਾਬ ਦੀ ਵੋਟਾਂ ਲੈਣ ਵਾਸਤੇ, ਤੇ ਦਿੱਲੀ ਜਾ ਕੇ ਪੰਜਾਬ ਦੇ ਹੱਕ ਉਹਨਾਂ ਨੂੰ ਕਮਜ਼ੋਰ ਕਰਕੇ ਪੰਜਾਬ ਨੂੰ ਲੁੱਟਣ ਦਾ ਕੰਮ ਕਰਦੀ ਹੈ।
ਇਹ ਤਾਂ ਮੁੱਦਿਆਂ ਦੀ ਗੱਲ ਹੋ ਗਈ। ਇੱਕ ਆਖਰੀ ਸਵਾਲ ਬਠਿੰਡਾ ਲੋਕ ਸਭਾ ਹਲਕੇ ਦੀ, ਕਿਉਂਕਿ ਇਸ ਦੇ ਉੱਤੇ ਵੀ ਕਿੱਕਲੀਆਂ ਵੀ ਬਹੁਤ ਆ ਗਈਆਂ, ਤੁਸੀਂ ਵੀ ਸੁਣ ਲਈਆਂ, ਕਹਿੰਦੇ ਬਠਿੰਡੇ ਵਾਲੀ ਸੀਟ ਫਸ ਗਈ ਆ ਹੁਣ।
ਨਾ Bhagwant Mann ਵਾਸਤੇ ਫਸੀ ਹੈ, ਕਾਂਗਰਸ ਵਾਸਤੇ ਫਸੀ ਹੈ ਤੇ ਭਾਜਪਾ ਵਾਸਤੇ ਫਸੀ ਜ਼ਰੂਰ ਹੈ।
ਬਹੁਤ ਸ਼ੁਕਰੀਆ। ਤਾਂ ਬੀਬਾ Harsimrat Kaur Badal ਜੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰੀ ਤੇ ਇੱਥੇ ਟਿਕਟ ਲ- ਚੋਣ ਲੜ ਰਹੇ ਨੇ, ਇਸ ਤੋਂ ਪਹਿਲਾਂ ਵੀ ਲੋਕ ਸਭਾ ਮੈਂਬਰ ਉਹ ਜਾਂਦੇ ਨੇ, ਉੱਥੇ ਉਹਨਾਂ ਨੇ ਕੀ ਕੁਝ ਕੀਤਾ ਉਹ ਸਾਰਾ ਰਿਕਾਰਡ ਭਾਸ਼ਣਾਂ ਦਾ ਸੰਸਦ ਟੀਵੀ ਤੇ ਦੇਖਿਆ ਜਾ ਸਕਦਾ ਹੈ। ਪਰ ਅੱਜ ਦੀ ਘੜੀ ਬਠਿੰਡਾ ਦੇ ਮੁੱਦੇ ਤੇ ਪੰਜਾਬ ਦੇ ਪ੍ਰਸੰਗ ਵਿੱਚ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਇਸ ਦੇ ਬਾਰੇ ਤੁਸੀਂ ਕੀ ਮੰਨਦੇ ਹੋ, ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Lok Sabha ਹਲਕਾ ਬਠਿੰਡਾ।